ਸਮੁੰਦਰ ਸੀਗੇ, ਸੰਗੀਤ ਦੇ ਇੱਕ ਬਹੁਤ ਵੱਡਾ ਸਮੁੰਦਰ ਸੀਗੇ, ਜਿੱਦਾਂ ਲਹਿਰ ਦੇ ਉੱਠ ਕੇ ਹੁਣ ਸ਼ਾਂਤ ਹੋ ਗਏ। ਮਤਲਬ ਪੂਰਨ ਮਤਲਬ ਹਰ ਹੀ ਮਤਲਬ ਪੂਰਾ ਕਰ ਗਿਆ ਹਰ ਪਰਿਵਾਰ ਉਹਨਾਂ ਦਾ ਪੂਰਾ, ਉਹਨਾਂ ਨੇ ਧਿਆਨ ਰੱਖਿਆ। ਉਹ ਜਿੰਨੇ ਗੁੱਸੇ ਵਾਲੇ ਸੀਗੇ, ਓਨੇ ਦਿਆਲੂ ਵੀ ਸੀਗੇ ਔਰ ਬਹੁਤ ਪਿਆਰ ਕਰਨ ਵਾਲੇ ਸੀਗੇ। ਉਹਨਾਂ ਨੇ ਜਾਤ ਪਾਤ ਕਦੀ ਨਹੀਂ ਦੇਖਿਆ ਔਰ ਊਂਚ ਨੀਚ ਕਦੀ ਨਹੀਂ ਦੇਖਿਆ। ਛੋਟੇ ਕਲਾਕਾਰ ਹੋ, ਵੱਡੇ ਕਲਾਕਾਰ ਹੋ, ਉਹਨਾਂ ਨੇ ਹਮੇਸ਼ਾ ਇੱਕ ਇੱਕ ਜਿੱਦਾਂ ਉਹਨਾਂ ਨੂੰ ਕੁਝ ਵੀ ਚਾਹੀਦਾ ਸੀ ਪੁੱਛਣ ਲਈ, ਮਤਲਬ ਹਮੇਸ਼ਾ ਪਿਆਰ ਨਾਲ ਸਮਝਾਉਂਦੇ ਸੀਗੇ। ਤੋ ਅੰਸ ਭਾਜੀ ਹੋਏ, ਵੱਡੇ ਗੁਰੂ ਜੀ Puran Shah Koti ਹੋਏ, ਮੈਂ, ਰੰਜਨਾ, ਅਸੀਂ ਸਾਰੇ Song and Drama Division ਦੇ ਵਿੱਚ ਇਕੱਠੇ ਕੰਮ ਕਰਦੇ ਰਹੇ। ਤੋ ਅਸੀਂ ਬਹੁਤ ਡਰਦੇ ਵੀ ਹੁੰਦੇ ਸੀ ਉਹਨਾਂ ਕੋਲੋਂ, ਪਰ ਇੱਕ ਅਦਬ ਹੁੰਦਾ ਇੱਕ ਪਿਓ ਦੇ ਨਾਤੇ। ਮੈਂ ਇਹ ਕਹਿ ਸਕਦੀ ਉਹ ਬਹੁਤ ਵੱਡੇ ਜਿਹੜੇ ਪੂਰੇ ਇੰਡਸਟਰੀ ਦੇ ਵਿੱਚ ਜਿਹੜੇ ਸਮੁੰਦਰ ਸੀਗੇ, ਉਹ ਖਤਮ ਹੋ ਗਏ। ਪਰ ਉਹਨਾਂ ਦੇ ਜਿਹੜੇ ਗੱਲਾਂ, ਜਿਹੜੀ ਬਾਤਾਂ, ਉਹ ਸਦਾ ਹੀ ਰਹੂਗਾ। ਕਦੀ ਉਹਨਾਂ ਦੇ ਜਿੱਥੇ ਗੱਲ ਕਰੋਗੇ, ਉਹ ਖਤਮ ਹੀ ਨਹੀਂ ਹੋ ਸਕਦਾ। ਉਹ ਸਦਾ ਹੀ ਰਹਿਣਗੇ, ਸਦਾ ਬਹਾਰ ਹੀ ਰਹਿਣਗੇ। ਮੈਂ ਤਾਂ ਕਹਿ ਰਹੀ ਹਾਂ ਸਾਰੇ ਪਰਿਵਾਰ ਨੂੰ ਬਲ ਬਖਸ਼ੇ ਵੀ ਜਿੱਦਾਂ ਭਾਬੀ ਹੁਣ ਹੈਗੇ ਆ, ਤਾਂ ਭਾਬੀ ਦਾ ਅਸੀਂ ਨਾਲ ਹੈ ਹਮੇਸ਼ਾ, ਤੇ ਇੱਕ ਪਰਿਵਾਰ ਦੇ ਤੌਰ ਤੇ ਅਸੀਂ ਨਾਲ ਹੀ ਹਮੇਸ਼ਾ, ਲੇਕਿਨ ਥੋੜਾ ਕੀ ਕਰ ਸਕਦੇ ਹੁਣ।